ਪਿਛਲੇ ਤੇਈ ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਤੇ ਫਾਇਰ ਬ੍ਰਿਗੇਡ ਕਰਮਚਾਰੀਆਂ ਨੇ ਨਗਰ ਕੌਂਸਲ ਡੇਰਾ ਬਾਬਾ ਨਾਨਕ ਵਿਖੇ ਟੈਂਕੀ ਤੇ ਚੜ੍ਹੇ। ਉੱਥੇ ਜਵਾਨ ਅਤੇ ਕਿਸਾਨ ਭਲਾਈ ਯੂਨੀਅਨ ਦੇ ਪ੍ਰਧਾਨ ਸੁਖਦੇਵ ਸਿੰਘ ਭੋਜਰਾਜ ਵੱਲੋਂ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਈਓ ਜਤਿੰਦਰ ਮਹਾਜਨ ਨਾਲ ਗੱਲਬਾਤ ਕਰਕੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੂੰ ਟੈਂਕੀ ਤੋਂ ਉਤਾਰਿਆ ਗਿਆ ਅਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਤੁਹਾਡੇ ਨਾਲ ਹਾਂ, ਤੁਹਾਡੀਆਂ ਤਨਖਾਹਾਂ ਤੁਹਾਨੂੰ ਦਵਾਈਆਂ ਜਾਣਗੀਆਂ। ਉੱਥੇ ਫਾਇਰ ਬ੍ਰਿਗੇਡ ਮੁਲਾਜ਼ਮਾਂ ਵੱਲੋਂ ਧਰਨਾ ਖਤਮ ਕੀਤਾ ਗਿਆ। ਇਸ ਮੌਕੇ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਦੇ ਸੂਬਾ ਪ੍ਰਧਾਨ ਸੁਖਦੇਵ ਸਿੰਘ ਭੋਜਰਾਜ ਨੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਅਤੇ ਫਾਇਰ ਬ੍ਰਿਗੇਡ ਗੱਡੀ ਦੀ ਡੇਰਾ ਬਾਬਾ ਨਾਨਕ ਲਿਆਉਣ ਦੀ ਮੰਗ ਵੀ ਕੀਤੀ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Dera Baba Nanak.
Fatehgarh Churian ਆ। ਸੋ ਇਹ ਬੜਾ ਵੱਡਾ ਸਰਕਾਰ ਦਾ ਗਲਤ ਫੈਸਲਾ। ਸੋ ਕੋਈ ਨਹੀਂ, ਵਾਪਸ ਲਿਆਵਾਂਗੇ, ਲਿਆਵਾਂਗੇ।
ਚਲੋ ਅਸੀਂ ਤੁਹਾਡੇ ਲਈ ਪੁੱਤ ਲੜਾਂਗੇ। ਤੁਸੀਂ ਆਪਣਾ ਇਹਨਾਂ ਨਾਲ ਅਸੀਂ ਸਲਾਹ ਕਰ ਲਈ ਹੈ ਈਓ ਸਾਹਿਬ ਨਾਲ,
ਦੇਵ ਸਿੰਘ ਭੋਜਰਾਜ, ਸੂਬਾ ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ। ਸਾਨੂੰ ਅੱਜ ਪਤਾ ਲੱਗਿਆ ਸੀ ਸਾਡੇ ਸੂਬਾ ਜਨਰਲ ਸਕੱਤਰ ਕਵਲਜੀਤ ਸਿੰਘ ਹੁਸ਼ਿਆਰਪੁਰ ਜੀ ਇਹਨਾਂ ਦੇ ਰਾਹੀਂ ਕਿ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਵਿੱਚ ਕੰਮ ਕਰਦੇ ਆਊਟਸੋਰਸਿੰਗ ਜਿਹੜੇ ਸਾਡੇ ਸੀਗੇ ਮੁੰਡੇ ਨੌਜਵਾਨ, ਫਾਇਰ ਬ੍ਰਿਗੇਡ ਦੀ ਜਿਹੜੀ ਡਿਊਟੀ ਕਰਦੇ ਸੀ ਨੌ ਨੌਜਵਾਨ, ਇਹਨਾਂ ਦੀਆਂ ਪਿਛਲੇ ਬਾਈ ਮਹੀਨਿਆਂ ਦੀਆਂ ਤਨਖਾਹਾਂ ਰੁਕੀਆਂ ਪਈਆਂ, ਜੋ ਕਰੀਬ ਸਾਢੇ ਪੈਂਤੀ ਲੱਖ ਰੁਪਈਆ ਬਣਦਾ ਹੈ। ਸੋ ਸਰਕਾਰ ਇਹਨਾਂ ਨੂੰ ਇਹਨਾਂ ਦਾ ਉਹ ਬਕਾਇਆ ਨਹੀਂ ਦੇ ਰਹੀ, ਜਿਸ ਦੇ ਲਈ ਇਹ ਨੌਜਵਾਨ ਪਿਛਲੇ ਦਿਨਾਂ ਤੋਂ ਇੱਥੇ ਹੜਤਾਲ 'ਤੇ ਸਨ। ਅੱਜ ਇਹ ਨੌਜਵਾਨ ਟੈਂਕੀ 'ਤੇ ਚੜ੍ਹੇ। ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਨੌਜਵਾਨ ਟੈਂਕੀ 'ਤੇ ਚੜ੍ਹੇ, ਅਸੀਂ ਆ ਕੇ ਅਤੇ ਜਿੱਥੇ ਇੱਥੇ ਈਓ ਸਾਹਿਬ ਨਾਲ ਗੱਲ ਕੀਤੀ ਹੈ, ਉੱਥੇ ਇਹਨਾਂ ਨੌਜਵਾਨਾਂ ਨੂੰ ਵੀ ਅਸੀਂ ਆਪ ਜ਼ਿੰਮੇਵਾਰੀ ਚੱਕੀ ਕਿ ਅਸੀਂ ਜਿੱਥੋਂ ਵੀ ਜਿਸ ਵੀ ਢੰਗ ਦੇ ਨਾਲ ਜੋ ਵੀ ਯਤਨ ਕਰਨੇ ਪੈਣਗੇ ਤੁਹਾਡੇ ਲਈ ਅਸੀਂ ਯਤਨ ਕਰਾਂਗੇ ਅਤੇ ਇਹ ਤਨਖਾਹਾਂ ਜਿਹੜੀਆਂ ਅਸੀਂ ਤੁਹਾਨੂੰ ਦਵਾਵਾਂਗੇ। ਜੇਕਰ ਇਹਦੇ ਲਈ ਡੇਰਾ ਬਾਬਾ ਨਾਨਕ ਦੇ ਕੋਲੇ ਸੋਰਸ ਹੈਗੇ ਆ ਜਾਂ ਉਹ ਸਟੇਟ ਗੌਰਮੈਂਟ ਨੇ ਕਰਨਾ ਵਾ, ਅਸੀਂ ਇਹ ਤੁਹਾਡਾ ਮਸਲਾ ਹੱਲ ਕਰਵਾਵਾਂਗੇ। ਔਰ ਮੈਂ ਇੱਥੇ ਕਹਿਣਾ ਇਹ ਚਾਹੁੰਦਾ ਕਿ ਭਗਵੰਤ ਮਾਨ ਕਹਿ ਰਿਹਾ ਕਿ ਅਸੀਂ ਮਤਲਬ ਲੱਖਾਂ ਨੌਜਵਾਨਾਂ ਨੂੰ ਰੁਜ਼ਗਾਰ ਦੇ ਰਹੇ ਹਾਂ, ਪਰ ਇੱਥੇ ਨੌਜਵਾਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਲੰਬੇ ਸਮੇਂ ਤੋਂ ਮਤਲਬ ਨੌਜਵਾਨ ਜਿਹੜੇ ਆ ਦਸ ਦਸ ਹਜ਼ਾਰ ਰੁਪਈਆ ਤਨਖਾਹ 'ਤੇ ਕੰਮ ਕਰ ਰਹੇ ਆ ਅਤੇ ਉਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ।
ਦਸ ਦਸ ਹਜ਼ਾਰ।
ਇੱਥੋਂ ਤੱਕ ਵੀ ਹੈ ਕਿ ਪਿਛਲੇ ਬਾਈ ਸਾਲਾਂ ਤੋਂ ਨੌਜਵਾਨ ਜਿਹੜੇ ਆ ਵੱਖ-ਵੱਖ ਵਿਭਾਗਾਂ ਦੇ ਵਿੱਚ ਕੱਚੇ ਕੰਮ ਕਰ ਰਹੇ ਆ। ਔਰ ਮੈਂ ਇੱਥੇ ਇੱਕ ਹੋਰ ਗੱਲ ਕਰਨੀ ਚਾਹੁੰਦਾ ਕਿ ਬੜੀ ਵੱਡੀ ਸਿਤਮ ਜ਼ਰੀਫੀ ਹੈ ਕਿ ਫਾਇਰ ਬ੍ਰਿਗੇਡ ਇੱਧਰ ਨਾ ਫਤਿਹਗੜ੍ਹ ਚੂੜੀਆਂ ਤਹਿਸੀਲ ਦੇ ਵਿੱਚ ਹੈ, ਤੇ ਨਾ ਕਲਾਨੌਰ। ਸਿਰਫ ਇੱਥੇ ਹੀ ਇੱਕ ਡੇਰਾ ਬਾਬਾ ਨਾਨਕ ਇੱਕ ਫਾਇਰ ਬ੍ਰਿਗੇਡ ਸੀ, ਜਿਹਨੂੰ ਐਤਕੀ ਫਰਵਰੀ ਮਹੀਨੇ ਇਹਨਾਂ ਨੇ, ਨਗਰ ਕੌਂਸਲ ਵਾਲਿਆਂ ਨੇ ਇਹਨੂੰ ਵੀ ਬਟਾਲੇ ਭੇਜ ਦਿੱਤਾ। ਸੋ ਬਟਾਲੇ ਤੋਂ ਇੱਥੇ ਆਉਣ ਲੱਗਿਆ ਤੀਹ ਕਿਲੋਮੀਟਰ ਪੈਂਡਾ, ਜਿਵੇਂ ਦੀ ਸੜਕ ਬਣ ਰਹੀ ਹੈ, ਡੇਢ ਘੰਟੇ 'ਚ ਤੈਅ ਹੁੰਦਾ। ਸੋ ਕਿਸਾਨਾਂ ਦੀ ਫਸਲ ਜਿਹੜੀ ਹੈ ਉਹਨੂੰ ਅੱਗ ਤੋਂ ਬਚਾਉਣ ਦੇ ਲਈ ਕੋਈ ਸਰਕਾਰਾਂ ਨੂੰ ਚਿੰਤਾ ਨਹੀਂ। ਸਾਡੀ ਤਾਂ ਸਗੋਂ ਹਰ ਵਾਰੀ ਡਿਮਾਂਡ ਰਹੀ ਹੈ ਕਿ ਹਰੇਕ ਬਲਾਕ ਦੇ ਵਿੱਚ ਜਿਹੜੀਆਂ ਨੇ ਦੋ ਦੋ ਫਾਇਰ ਬ੍ਰਿਗੇਡਾਂ ਤਿਆਰ ਹੋਣੀਆਂ ਚਾਹੀਦੀਆਂ ਨੇ, ਪਰ ਇਹਨਾਂ ਨੇ ਇਹਨਾਂ ਤਿੰਨਾਂ ਬਲਾਕਾਂ ਦੇ ਵਿੱਚ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਦੀ ਰੱਖਿਆ ਕਰਨ ਵਾਸਤੇ ਸਿਰਫ ਇੱਥੇ ਇੱਕ ਹੀ ਫਾਇਰ ਬ੍ਰਿਗੇਡ ਸੀ, ਉਹਨੂੰ ਵੀ ਭੇਜ ਕੇ ਕਿਸਾਨਾਂ ਦੇ ਨਾਲ ਵੱਡਾ ਇਹਨਾਂ ਨੇ ਧੋਖਾ ਕੀਤਾ। ਸੋ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਫਾਇਰ ਬ੍ਰਿਗੇਡਾਂ ਜਿਹੜੀਆਂ ਨੇ ਵਾਪਸ ਇੱਥੇ ਮੰਗਾਈਆਂ ਜਾਣ, ਇਹਨਾਂ ਨੌਜਵਾਨਾਂ ਨੂੰ ਵੀ ਇੱਥੇ ਹੀ ਜਿਹੜਾ ਕੰਮ ਦੇ ਕੇ ਇਹਨਾਂ ਦੀ ਬਣਦੀ ਜਿਹੜੀ ਹੈ ਬਕਾਇਆ ਰਾਸ਼ੀ ਉਹ ਤੁਰੰਤ ਜਾਰੀ ਕੀਤੀ ਜਾਵੇ।
ਇਹ ਨਗਰ ਕੌਂਸਲ ਦੇ ਵਿੱਚ ਕੰਟਰੈਕਟ ਬੇਸ 'ਤੇ ਨਹੀਂ, ਇਹ ਆਊਟਸੋਰਸ 'ਤੇ ਕੰਮ ਕਰਦੇ ਸੀ। ਇਹਨਾਂ ਨੂੰ ਕੰਮ ਕਰਦੇ ਦੋ ਢਾਈ ਸਾਲ ਤੋਂ ਵੱਧ ਹੀ ਹੋ ਗਏ ਆ। ਇਹਨਾਂ ਨੂੰ ਨਗਰ ਕੌਂਸਲ ਨੂੰ ਪਹਿਲੇ ਇਹਨਾਂ ਦੀ ਤਨਖਾਹਾਂ ਨਹੀਂ ਮਿਲੀਆਂ। ਆਪਾਂ ਸਰਕਾਰ ਨੂੰ ਡਿਮਾਂਡ ਕੀਤੀ ਸੀ, ਸਾਨੂੰ ਉਹਨਾਂ ਨੇ ਦਸ ਲੱਖ ਰੁਪਇਆ ਦਿੱਤਾ ਸੀ। ਦਸ ਲੱਖ ਤੋਂ ਬਾਅਦ ਇਹਨਾਂ ਨੂੰ ਲਗਾਤਾਰ ਅਸੀਂ ਦੋ ਹਜ਼ਾਰ ਇੱਕੀ ਤੱਕ ਇਹਨਾਂ ਦੀ ਤਨਖਾਹਾਂ ਜਿਹੜੀਆਂ ਕਲੀਅਰ ਕਰਤੀਆਂ ਸੀ। ਉਸ ਤੋਂ ਬਾਅਦ ਜਨਵਰੀ ਇੱਕੀ ਤੱਕ ਅਸੀਂ ਕਲੀਅਰ ਕਰਤੀਆਂ, ਫਿਰ ਫਰਵਰੀ ਬਾਈ ਆ ਗਿਆ ਜੀ। ਬਾਈ ਤੋਂ ਲੈ ਕੇ ਇਹਨਾਂ ਦੀਆਂ ਜਨਵਰੀ ਚੌਵੀ ਅਤੇ ਫਰਵਰੀ ਚੌਵੀ ਤੱਕ ਇਹਨਾਂ ਦੀ ਤਨਖਾਹਾਂ ਪੈਂਡਿੰਗ ਹੈ, ਜਿਹਦੇ ਵਿੱਚ ਦੋ ਅਸੀਂ ਮੇਲੇ 'ਤੇ ਦੇ ਦਿੱਤੀਆਂ ਸੀ। ਟੋਟਲ ਲਗਭਗ ਪੈਂਤੀ ਲੱਖ ਰੁਪਏ ਦੀ ਡਿਮਾਂਡ ਪਹਿਲੇ ਵੀ ਇੱਕੀ ਦੋ ਨੂੰ ਪੱਤਰ ਨੰਬਰ ਅੱਠ ਸੌ ਬੱਤੀ ਰਾਹੀਂ ਚੰਡੀਗੜ੍ਹ ਭੇਜੀ ਹੋਈ ਆ। ਸਰਕਾਰ ਕੋਈ ਲੋਨ ਮਿਲਣਾ ਨਾ, ਲੋਨ ਤਾਂ ਆਪਣੇ ਕੋਲ ਤਾਂ ਪੈਸਾ ਹੀ ਨਹੀਂ ਹੈਗਾ। ਆਪਣੇ ਕੋਲ ਵੈਟ ਆਉਂਦਾ ਨੜਿਨਵੇਂ ਹਜ਼ਾਰ ਰੁਪਇਆ ਪਰ ਮੰਥ, ਸੈਲਰੀ ਹੈਗੀ ਹੈ ਛੇ ਲੱਖ ਨੱਬੇ ਹਜ਼ਾਰ ਰੁਪਇਆ ਨਗਰ ਕੌਂਸਲ ਦੀ, ਇਹਨਾਂ ਨੂੰ ਛੱਡ ਕੇ।
ਹੁਣ ਕਿੰਨੀ ਦੇਰ ਤੱਕ ਇਹਨਾਂ ਦਾ ਮਸਲਾ ਹੱਲ ਹੋ ਜਾਏਗਾ ਜੀ?
ਜੋ ਡਾਕਟਰ ਸਾਹਿਬ ਸਾਨੂੰ ਲੋਨ ਦੇ ਦੇਣ, ਭਾਵੇਂ ਕੱਲ੍ਹ ਦੇ ਦੇਣ, ਪਰਸੋਂ ਦੇ ਦੇਣ, ਅਸੀਂ ਇਹਨਾਂ ਦੇ ਸਾਰੇ ਖਾਤੇ ਪੈਸੇ ਪਾ ਦੇਣੇ।